ਲੋ ਵੀ ਮਿੱਤਰੋ, ਭਾਈ ਲਾਲੋ ਸਟੀਲ ਵਰਕਸ ਤੇ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸਾਡੇ ਪੇਜ ਨੂੰ ਫੋਲੋ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਤਾਂ ਕਿ ਸਾਡੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਲੋ ਵੀ ਮਿੱਤਰੋ, ਅੱਜ ਗੱਲ ਕਰਾਂਗੇ ਆਪਾਂ ਸਟੀਲ ਦੇ ਸਟੈਂਡ, ਸੈਮੀ ਮਸ਼ੀਨ ਦੇ, ਵਾਸ਼ਿੰਗ ਮਸ਼ੀਨ ਦੇ ਸਟੈਂਡ ਬਣਾਏ ਹੋਏ ਨੇ ਅੱਜ ਆਪਾਂ ਨੇ। ਜਰ ਲੱਗਣ ਦੀ ਇਸ ਦੀ ਗਰੰਟੀ ਹੈ। ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਇਹ ਮੰਗਵਾਉਣਾ ਹੈ ਤਾਂ ਘਰ ਬੈਠੇ ਮੰਗਵਾ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ, ਆਪਾਂ ਨੂੰ WhatsApp ਤੇ ਆਰਡਰ ਕਰ ਸਕਦੇ ਹੋ ਜੀ। ਇਸ ਦੇ ਹੈਵੀ ਟਾਇਰ ਪਾਏ ਹੋਏ ਨੇ, ਤੁਸੀਂ ਟਾਇਰ ਅਲੱਗ ਤੋਂ ਵੀ ਪਵਾ ਸਕਦੇ ਹੋ ਆਪਣੀ ਮਨਪਸੰਦ ਦੇ। ਜਿਹੜਾ ਸਟੈਂਡ ਹੈ, ਇਹ ਸੱਤ ਲੀਟਰ ਵਾਲੀ ਵਾਸ਼ਿੰਗ ਮਸ਼ੀਨ ਤੋਂ ਲਾ ਕੇ ਵੱਡੀ ਤੋਂ ਵੱਡੀ ਮਸ਼ੀਨ ਤੱਕ ਐਡਜਸਟ ਹੋ ਜਾਂਦਾ ਜੀ। ਜਿਹੜੀ ਆਟੋਮੈਟਿਕ ਦਾ ਸਟੈਂਡ ਹੈ, ਉਹ ਆਪਾਂ ਨੂੰ ਅਲੱਗ ਲੈਣਾ ਪਊ, ਆਪਣੇ ਕੋਲ ਅਲੱਗ ਅਵੇਲੇਬਲ ਹੁੰਦੇ ਨੇ ਜੀ। ਬਾਕੀ ਜਿਹੜਾ ਇਹਦਾ ਸਾਈਜ਼ ਆ, ਉਹ ਛੋਟਾ ਵੱਡਾ ਵੀ ਹੋ ਜਾਂਦਾ ਹੁੰਦਾ। ਇਸ ਦੇ ਨੀਚੇ ਨਟ ਲੱਗੇ ਹੁੰਦੇ ਨੇ, ਆਹ ਤੁਸੀਂ ਦੇਖ ਰਹੇ ਹੋ ਵੀਡੀਓ ਰਾਹੀਂ। ਇਹ ਛੋਟਾ ਵੱਡਾ ਸਾਈਜ਼ ਹੋ ਜਾਂਦਾ ਗਾ, ਵੱਡੀ ਤੋਂ ਵੱਡੀ ਮਸ਼ੀਨ ਤੇ ਐਡਜਸਟ ਹੋ ਜਾਂਦਾ ਜੀ। ਸਾਡੀ ਵੀਡੀਓ ਦੇਖਣ ਲਈ ਧੰਨਵਾਦ।